ਨਿਹਾਲ ਸਿੰਘ ਵਾਲਾ ਵਿਖੇ ਬੀਡੀਪੀਓ ਦਫ਼ਤਰ ਵਿਖੇ ਮਨਰੇਗਾ ਮਜ਼ਦੂਰਾਂ ਵੱਲੋਂ ਧਰਨਾ ਲਾਇਆ ਗਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਨਿਹਾਲ ਸਿੰਘ ਵਾਲਾ ਤੋਂ ਪੱਤਰਕਾਰ ਲਵਲੀ ਕੁਮਾਰ ਦੀ ਰਿਪੋਰਟ।
ਮੈਂਬਰ ਸਾਹਿਬ, ਜਿਹੜਾ ਅੱਜ ਹੁਣ ਦੇ ਔਰਤਾਂ ਵੱਲੋਂ ਧਰਨਾ ਲਾਇਆ ਤੁਹਾਡੇ ਵੱਲੋਂ, ਕੀ ਕਾਰਨ ਹੈ ਜੀ?
ਕਾਰਨ ਇਹ ਆ ਬਾਈ, ਸਾਡੇ ਸਰਪੰਚ ਸਾਹਿਬ ਕੰਮ ਨਹੀਂ ਦੇ ਰਹੇ ਇਹਨਾਂ ਗਰੀਬਾਂ ਕਾਮਿਆਂ ਨੂੰ। ਗੱਲ ਹੈਗੀ ਆ ਇਹ ਵੀ ਇਹਨਾਂ ਨੇ ਅੱਜ ਮਤਲਬ ਉੱਥੇ 150, 200, 300 ਦੇ ਬੰਦੇ ਦਾ ਕੰਮ ਚੱਲੀ ਜਾਂਦਾ, ਇਹਨਾਂ ਨੂੰ 170 ਪਰਿਵਾਰਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਕੀ ਕਾਰਨ ਹੈ ਇਹ? ਇਹ ਅਸੀਂ ਸਰਪੰਚ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਸਿੱਧੇ ਸ਼ਬਦਾਂ ਦੇ ਵਿੱਚ। ਸਾਡੇ ਸਾਹਮਣੇ ਆਵੇ ਤਾਂ ਇੱਥੇ ਆਵੇ, ਅਸੀਂ ਉਹਨੂੰ ਪੁੱਛਦੇ ਆ ਵੀ ਯਾਰ ਇਹਨਾਂ ਦਾ ਕੀ ਕਸੂਰ ਆ ਵਿਚਾਰਿਆਂ ਦਾ। ਨਿੱਜੀ ਤੌਰ ਤੇ ਆਵੇ, ਕਿਹਦੇ ਨਾਲ ਜ਼ਿਆਦਾ ਉਹਦੀ ਕੋਈ ਰਮਸ਼ ਆ? ਇਹਨਾਂ ਗਰੀਬ ਪਰਿਵਾਰਾਂ ਨਾਲ ਕਾਹਦਾ ਉਹਦਾ ਕੋਈ ਗੁੱਸਾ? ਸਾਡੇ ਨਾਲ ਸਿੱਧੇ ਮੱਥੇ ਆਵੇ, ਗੱਲ ਕਰੇ ਸਾਡੇ ਨਾਲ।
ਡਾਕਟਰ ਅਮਰਜੀਤ ਸਿੰਘ। ਇਹ ਬਹੁਤ ਨਿੰਦਣਯੋਗ ਹੈ ਜੋ ਮੰਦਭਾਗੀਆਂ ਗੱਲਾਂ ਸਾਰੀਆਂ ਦੇ ਉੱਪਰ ਵਿਚਾਰਾ ਕਰਦੇ ਆ।
ਝੰਡੇ ਉੱਤੇ ਕਰ ਲਓ।
ਸਰਪੰਚ ਸਾਹਿਬ ਨੂੰ ਬੇਨਤੀ ਹੈ।
ਝੰਡੇ ਉੱਚੇ ਕਰ ਲਓ, ਉੱਚੇ ਕਰ ਲਓ, ਝੰਡੇ ਇਕੱਲੇ ਕਰ ਲਓ।
ਕਰਕੇ ਚੱਲੇ ਪਏ।
ਚੱਕ ਦਿਓ ਝੰਡੇ।
ਜੋ ਪਹਿਲਾਂ ਸਰਕਾਰਾਂ ਨੇ ਕੋਈ ਇਹ ਨਹੀਂ ਹੋਇਆ, ਜੋ ਅੱਜ ਗਰੀਬ ਵਿਚਾਰੇ ਸਾਰੇ ਪਰਿਵਾਰ ਬੈਠੇ ਆ ਨਾ, ਇਹ ਬਹੁਤ ਨਿੰਦਣਯੋਗ ਗੱਲ ਹੈ।
ਉਹ ਆਪਣੇ ਪਿੰਡ ਸੈਦੋਕੇ ਦਾ ਮਸਲਾ ਨਰੇਗਾ ਕਾਮਿਆਂ ਦਾ, ਉਹਦੇ ਸਬੰਧ ਦੇ ਵਿੱਚ ਆ ਜਿਹੜੀ ਏਪੀਓ ਸਾਹਿਬ ਨਾਲ ਗੱਲਬਾਤ ਕੀਤੀ ਹੈ। ਬੀਡੀਓ ਸਾਹਿਬ ਅੱਜ ਛੁੱਟੀ ਤੇ ਨੇ। ਏਪੀਓ ਸਾਹਿਬ ਦੀ ਫੋਨ ਤੇ ਗੱਲ ਹੋ ਗਈ ਆ ਉਹਨਾਂ ਦੇ ਨਾਲ। ਜਿਹੜਾ ਆਪਣਾ ਕੰਮ ਆ, ਉਹ ਸੋਮਵਾਰ ਨੂੰ ਚੱਲੇ, ਮੰਗਲਵਾਰ ਨੂੰ ਚੱਲੇ, ਇਕੱਠਿਆਂ ਦਾ ਕੰਮ ਚੱਲੂਗਾ।
ਇਕੱਠਿਆਂ ਦਾ ਚੱਲੂਗਾ।
ਉਹਨਾਂ ਦਾ ਕੰਮ ਆ ਜਿਹੜਾ ਬੰਦ ਕੀਤਾ ਗਿਆ। ਜਿੰਨਾ ਚਿਰ ਤੁਹਾਡਾ ਕੰਮ ਨਹੀਂ ਚੱਲਦਾ, ਓਨਾ ਚਿਰ ਕਿਸੇ ਦਾ ਕੰਮ ਨਹੀਂ ਚੱਲੂ।
ਓਨਾ ਚਿਰ ਕਿਸੇ ਦਾ ਨਹੀਂ ਚੱਲਦਾ।
ਠੀਕ ਆ ਜੀ। ਤੇ ਇਹ ਏਪੀਓ ਸਾਹਿਬ ਤੁਹਾਨੂੰ ਦੱਸ ਦੇਣਗੇ ਆਪ ਹੀ।
ਆਪ ਹੀ ਦੱਸਣਗੇ ਇਹਨਾਂ ਤੋਂ ਆਪਾਂ ਕੌਣ।
ਮੇਰੀ ਬੇਨਤੀ ਹੈ ਇੱਕ, ਠਹਿਰ ਜਾਓ, ਮੇਰੀ ਬੇਨਤੀ।
ਹਾਂਜੀ।
ਤੁਹਾਡਾ ਸਾਰਿਆਂ ਦਾ ਇਕੱਠੇ ਦਾ ਕੰਮ ਚੱਲੂਗਾ, ਓਨਾ ਚਿਰ ਹੋਰ ਕਿਸੇ ਦਾ ਕੰਮ ਨਹੀਂ ਚੱਲੂਗਾ।